ਭੈਣ ਜੀ, ਪਹਿਲਾਂ ਮੈਂ ਤੁਹਾਡੇ ਪਰਿਵਾਰ ਨਾਲ ਲੜੀ ਗਿਆ ਐਮਐਲਏ ਬਣਨ ਖਾਤਰ, ਹੁਣ ਆ ਮੇਰੀ ਧਰਮ ਪਤਨੀ ਮੇਰੀ ਕੁਰਸੀ ਖੋਹ ਕੇ ਬਹਿ ਗਈ ਆ। ਹੁਣ ਪਤਾ ਨਹੀਂ ਹੁਣ ਇਹਦੇ ਨਾਲ ਕਿੰਨਾ ਚਿਰ ਮੇਰੀ ਵਾਰੀ ਤਾਂ ਆਉਣੀ ਨਹੀਂ ਲੱਗਦਾ, ਇਹ ਪੱਕੇ ਕਬਜ਼ੇ ਹੋ ਗਏ ਆ। ਮਗਰ ਚਲੋ ਸਾਡੇ ਵਰਗੇ ਸਿੰਘਾਂ ਦਾ ਕੰਮ ਹੈ ਕੰਮ ਜੂਝਣਾ, ਲੜਾਈ ਲੜਨੀ, ਫੈਸਲਾ ਗੁਰੂ ਦੀ ਸੰਗਤ ਨੇ ਕਰਨਾ। ਇਹ ਜਿਹਨੂੰ ਬਣਾ ਦੇਣ ਅਸੀਂ ਤਾਂ ਉਹਦਾ ਸਤਿਕਾਰ ਕਰਦੇ ਹਾਂ। ਲੋਕਤੰਤਰ ਇਹ ਆ, ਮੈਨੂੰ ਪਤਾ ਇਹ ਮੈਂ ਇਹਦੇ ਨਾਲ ਤਾਂ ਅੰਦਰ ਖਾਤੇ ਤਾਂ ਲੜਾਈ ਲੜ ਸਕਦਾ, ਸਟੇਜ ਤੇ ਤਾਂ ਇਹੀ ਮੌਕਾ ਮਿਲਦਾ, ਇੱਥੇ ਕਹਿਣ ਜੋਗੀ ਕੁਛ ਨਹੀਂ ਮੈਨੂੰ। ਇਸੇ ਬਹਾਨੇ ਮੈਂ ਵੀ ਜਦੋਂ ਮੌਕਾ ਮਿਲਦਾ ਨਾਲ ਹੀ ਕਿੱਲੀ ਨੱਪ ਦਿੰਦਾ, ਕਿਉਂਕਿ ਅੰਦਰ ਜਾ ਕੇ ਤਾਂ ਫਿਰ ਮਾਫੀ ਮੰਗਾਂਗੇ ਕਿ ਕੋਈ ਨਾ ਗਲਤੀ ਹੋ ਗਈ, ਵੱਧ ਘੱਟ ਬੋਲਿਆ ਗਿਆ, ਤੂੰ ਨਾ ਬਾਹਲਾ ਦਿਲ ਨੂੰ ਲਾਈਂ, ਗੁੱਸਾ ਨਾ ਕਰ ਜੀ। ਇਹ ਜ਼ਮਾਨਾ ਹੀ ਇਹੋ ਜਿਹਾ ਜੀ। ਇੱਕ ਜ਼ਮਾਨਾ ਹੁੰਦਾ ਸੀ ਜਦੋਂ ਪਤੀ ਪਰਮੇਸ਼ਰ ਹੁੰਦਾ ਸੀ, ਹੁਣ ਤਾਂ ਜਿਹੜਾ ਸੱਤ ਬਚਨ ਕਰਕੇ ਰਵੇ ਜ਼ਮਾਨਾ ਉਹਦਾ ਹੀ ਹੈ। ਇਸ ਲਈ ਬੜੇ ਧਿਆਨ ਨਾਲ ਚੱਲਣਾ ਪੈਂਦਾ, ਹਰ ਗੱਲ ਦਾ ਧਿਆਨ ਰੱਖਣਾ ਪੈਂਦਾ। ਚਲੋ ਮੈਂ ਇਹ ਗੱਲ ਛੱਡਾਂ, ਆ ਵੇਖੋ ਪੱਤਰਕਾਰ ਕਿੰਨੇ ਖੁਸ਼ ਹੋਣਦੇ, ਹਾਲ ਭਾਵੇਂ ਇਹਨਾਂ ਦਾ ਮੇਰੇ ਵਰਗਾ ਹੀ ਹੋਵੇ, ਆ ਦਲਜਿੰਦਰ ਆ ਦਲਜਿੰਦਰ ਦਾ ਤੇ ਉਹਦੇ ਨਾਲ ਦੇ ਸਾਥੀ ਦਾ ਹਾਲ ਤੁਹਾਡਾ ਮੇਰੇ ਤੋਂ ਵੀ ਭਾਵੇਂ ਭੈੜਾ ਹੋਵੇ, ਮਾਰ ਮਾਰ ਤਾੜੀਆਂ ਇਸ ਤਰ੍ਹਾਂ ਤੁਸੀਂ ਸਵਾਦ ਲੈਣ ਤੇ ਰਹੇ ਹੋ ਸਾਰਾ ਦਿਨ। ਮਗਰ ਜਿੱਦਣ ਪਤਾ ਤਾਂ ਸਭ ਨੂੰ ਹੀ ਹੈ ਕਿਹਦਾ ਕਿਹਦਾ ਕੀ ਹਾਲ ਹੈ। ਚਲੋ ਰੱਬ ਸੁੱਖ ਹੀ ਬਖਸ਼ੇ। ਇਹ ਜਿਹੜੀ ਗੱਡੀ ਆ ਨਾ, ਇਹ ਰਲ ਮਿਲ ਕੇ ਹੀ ਚੱਲਦੀ ਆ, ਤੇ ਬਾਹਲਾ ਅੱਗੇ ਪਿੱਛੇ ਐਕਸਲੇਟਰ ਨੱਪੇ ਨਾਲ ਕਦੇ ਇੱਕ ਵਾਰੀ ਗੱਡੀ ਪਲਟ ਜਾਂਦੀ ਹੈ, ਜਿਵੇਂ bhagwant mann ਦੀ ਪਲਟ ਗਈ ਸੀ। ਇਸ ਲਈ ਅਸੀਂ ਉਹ ਜਿਹਾ ਪੰਗਾ ਤਾਂ ਲੈਣਾ ਨਹੀਂ, ਅਸੀਂ ਤਾਂ ਬੜੇ ਧਿਆਨ ਨਾਲ ਚੱਲਣ ਵਾਲੇ ਲੋਕ ਹਾਂ ਜੀ। ਇਸ ਲਈ ਚਲੋ ਇਹ ਗੱਲ ਛੱਡੀਏ, ਮੈਂ ਲੰਮਾ ਚੌੜੀ ਕਹਾਣੀ 'ਚ ਨਹੀਂ ਇੱਥੇ ਆਇਆ। ਹਲਕੇ ਦੀ ਮੈਂ ਕੀ ਗੱਲ ਕਰਾਂ, ਅੱਜ ਉਹ ਸਾਢੇ ਸੱਤ ਸਾਲਾਂ 'ਚ ਜੋ ਹਾਲਾਤ ਦੋਵੇਂ ਸਰਕਾਰਾਂ ਨੇ ਬਣਾਏ ਆ ਉਹ ਤੁਸੀਂ ਬਖੂਬੀ ਜਾਣਦੇ ਹੋ, ਔਰ ਮੈਂ ਉਹਨਾਂ ਗੱਲਾਂ ਨੂੰ ਬਾਰ-ਬਾਰ ਨਹੀਂ ਦੁਹਰਾਉਣਾ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ। ਮਗਰ ਮੈਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰੂੰਗਾ, ਕਈ ਲੋਕਾਂ ਨੂੰ ਭੁਲੇਖਾ ਪੈ ਗਿਆ ਕਿ ਜਿਹੜੀ ਇਹ ਧਰਤੀ ਆ, ਇਹ ਧਰਤੀ ਕਿਤੇ ਬੇਈਮਾਨਾਂ ਨੂੰ, ਮੌਕਾ ਪ੍ਰਸਤਾਂ ਨੂੰ, ਸਰਕਾਰ ਦੇ ਅੱਗੇ ਗੋਡੇ ਟੇਕਣ ਵਾਲਿਆਂ ਨੂੰ ਇਹ ਧਰਤੀ ਕਿਤੇ ਵੇਲ ਦੇ ਦੂੰ, ਮਾਫ ਕਰ ਦੂੰ। ਨਹੀਂ ਸੰਗਤ ਜੀ, ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਧਰਤੀ ਯੋਧਿਆਂ ਜਰਾਵਰਾਂ ਦੀ ਧਰਤੀ ਹੈ, ਇਹ ਧਰਤੀ ਬਹਾਦਰ ਸੂਰਵੀਰਾਂ ਦੀ ਧਰਤੀ ਹੈ, ਇਹ ਧਰਤੀ ਜੋ ਲੋਕ ਵਫਾਦਾਰੀ ਨਾਲ ਇਸ ਮਿੱਟੀ ਦੇ ਨਾਲ ਪਿਆਰ ਕਰਦੇ ਆ, ਸਾਡੇ ਗੁਰੂ ਨੇ ਵੀ ਉਹਨਾਂ ਨੂੰ ਮਾਣ ਦਿੱਤਾ, ਸਨਮਾਨ ਦਿੱਤਾ ਤੇ ਹਿੱਕ ਨਾਲ ਲਾਇਆ। ਤੇ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ, ਜੇ ਤੁਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜੋ ਮੈਨੂੰ ਪਤਾ ਸਤਿਕਾਰ ਕਰਦੇ ਹੋ, ਫਿਰ ਤੁਸੀਂ ਇਸ ਗੱਲ ਨੂੰ ਵੀ ਸਮਝੋਗੇ ਕਿ ਜਿਹੜਾ ਬੰਦਾ ਆਪਦੇ ਸਟੈਂਡ ਤੇ ਪੱਕਾ, ਮਾਝੇ ਦੀ ਧਰਤੀ ਉਹਦਾ ਸਤਿਕਾਰ ਕਰਦੀ ਹੈ। ਮੈਨੂੰ ਇਹ ਗੱਲ ਦਾ ਪਤਾ ਹੈ, ਕਿਉਂਕਿ ਹੁਣ ਮੈਂ ਜਦ ਪਿੰਡਾਂ 'ਚ ਜਾ ਰਿਹਾ ਸਾਂ, ਕਈਆਂ ਨੇ ਮੇਰੇ ਨਾਲ ਇਸ ਗੱਲ ਦਾ ਗਿਲਾ ਵੀ ਕੀਤਾ, ਔਰ ਮੈਂ ਉਸ ਗੱਲ ਦੀ ਵੀ ਮਾਫੀ ਮੰਗਦਾ ਕਿ ਤੁਸੀਂ ਇਹ ਕਿਹਾ ਕਿ ਸਾਡਾ ਸੰਪਰਕ ਥੋੜੇ ਸਮੇਂ 'ਚ ਦੋ ਸਾਲ ਨਹੀਂ ਬਣਿਆ ਰਿਹਾ। ਸਾਧ ਸੰਗਤ ਜੀ, ਛੇ ਮਹੀਨੇ ਤਾਂ ਮੈਨੂੰ ਅੰਦਰ ਦੇਤਾ, ਹੁਣ ਉੱਥੋਂ ਕਿਹੜਾ ਸੰਪਰਕ ਸਾਧਣਾ ਸੀ ਮੈਂ ਤੁਹਾਡੇ ਕੋਲ? ਉੱਥੇ ਤਾਂ ਅੱਗੇ ਮੇਰੀ ਸਵੇਰੇ, ਦੁਪਹਿਰ, ਸ਼ਾਮ ਨੂੰ ਚੈਕਿੰਗ ਹੁੰਦੀ ਸੀ ਕਿ ਕਿਤੇ ਗੱਲ ਤਾਂ ਨਹੀਂ ਕਰਦਾ ਕਿਸੇ ਨਾਲ, ਕਿਸੇ ਨੂੰ ਬੁਲਾਉਂਦਾ ਤਾਂ ਨਹੀਂ। ਤਿੰਨ ਤਿੰਨ ਤਾਂ ਸੁਪਰੀਟੈਂਡੈਂਟ ਜੇਲ੍ਹ ਦੇ ਬਦਲੇ, ਤਿੰਨ ਤਿੰਨ ਏਡੀਜੀਪੀ ਬਦਲੇ ਕਿ ਮਜੀਠੀਆ ਕਿਸੇ ਨਾਲ ਗੱਲ ਨਾ ਕਰ ਸਕੇ। ਔਰ ਆ ਮੇਰੀ ਧਰਮ ਪਤਨੀ ਬੈਠੀ ਆ ਇੱਥੇ, ਇਹਨੂੰ ਪੁੱਛਿਓ ਜੇ ਛੇ ਮਹੀਨੇ ਮੈਂ ਕਦੇ ਇਹਦੇ ਨਾਲ ਵੀ ਗੱਲ ਕੀਤੀ ਹੋਵੇ। ਸਾਡੀ ਗੱਲ ਨਹੀਂ ਹੋਈ। ਔਰ ਮੈਂ ਇਹਨੂੰ ਆਰਡਰ ਕੀਤੇ ਸੀ, ਬੇਨਤੀ ਕੀਤੀ ਸੀ ਕਿ ਕਦੇ ਵੀ ਜੇਲ੍ਹ 'ਚ ਤੂੰ ਮੈਨੂੰ ਮਿਲਣ ਨਹੀਂ ਆਉਣਾ, ਨਾ ਮੇਰੇ ਨਿਆਣਿਆਂ ਨੂੰ ਉੱਥੇ ਲੈ ਕੇ ਆਉਣਾ। ਔਰ ਜੇ ਮੈਂ ਛੇ ਮਹੀਨੇ ਆਪਦੇ ਨਿਆਣਿਆਂ ਦਾ ਨਾਲ ਗੱਲ ਨਹੀਂ ਕਰ ਸਕਿਆ, ਤੇ ਸਾਧ ਸੰਗਤ ਜੀ, ਮੈਂ ਕਿਸੇ ਹੋਰ ਨਾਲ ਕਿੱਥੋਂ ਸੰਪਰਕ ਸਾਥ ਬਣਾਉਣਾ ਸੀ? ਔਰ ਕੱਲੀ ਇਹ ਨਹੀਂ, ਉਸ ਤੋਂ ਬਾਅਦ ਜਦ ਬਾਹਰ ਆਏ, ਮੈਂ ਮਾੜਾ ਜਿਹਾ ਜਿਸ ਦਿਨ ਆ ਜੁਗਨੂ ਦੇ ਖਿਲਾਫ ਕੋਈ ਸ਼ਬਦ ਬੋਲ ਦਿੰਦਾ, ਚਲੋ ਜੁਗਨੂ ਮੈਂ ਤਾਂ ਕਿਉਂ ਕਹਿਣਾ ਜੁਗਨੂ, ਉਹਨੂੰ ਪਿਆਰ ਨਾਲ ਉਹਦੀ ਘਰ ਦੀ ਬੁਲਾਵੇ, ਜੁਗਨੂ ਸੌ ਵਾਰੀ ਬੁਲਾਵੇ, ਮੈਂ ਤਾਂ ਭਗਵੰਤ ਹੀ ਕਹੂੰਗਾ। ਭਗਵੰਤ ਨੂੰ ਮਾੜਾ ਜਿਹਾ ਵੀ ਮੈਂ ਬੋਲ ਪਵਾਂ ਉਹਦੇ ਖਿਲਾਫ, ਸਵੇਰੀ ਪੁਲਿਸ ਵਾਲਿਆਂ ਨੂੰ ਫੋਨ ਕਰ ਦਿੰਦਾ ਡੀਜੀਪੀ ਨੂੰ ਕਿ ਇਹਨੂੰ ਸੱਦ ਲਓ। ਮੈਨੂੰ ਸੱਦ ਲੈਂਦੇ ਆ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ ਬਿਠਾ ਕੇ ਰੱਖਦੇ ਆ, ਤੇ ਅੰਦਰ ਸਵਾਲ ਸਹੂਲਤਾਂ ਜਿੰਨੇ ਕੁ ਹੁੰਦੇ ਆ ਉਨੇ ਕੁ ਹੁੰਦੇ ਆ। ਬਸ ਮੈਨੂੰ ਇਹ ਕਹਿੰਦੇ ਆ, ਯਾਰ ਬਾਹਰ ਜਾ ਕੇ ਨਾ ਕੋਸ਼ਿਸ਼ ਕਰੀ ਉਹਦੇ ਖਿਲਾਫ ਬੋਲੀ ਕੁਛ ਨਾ। ਮੈਂ ਉਹਨੂੰ ਚੁੱਪ ਕਰਾ ਲਓ, ਉਹਨੂੰ ਚੁੱਪ ਕਰਾ ਲਓ ਤਾਂ ਮੈਂ ਵੀ ਚੁੱਪ ਕਰ ਜੂੰ, ਮਗਰ ਮੈਂ ਉਹਨਾਂ ਚੋਂ ਨਹੀਂ। ਜੇ ਮਜੀਠੀਏ ਨੂੰ ਚੈਲੰਜ ਕਰੂਗਾ ਜਾਂ ਲੋਕਾਂ ਦੇ ਨਾਲ ਤਸ਼ੱਦਦ ਕਰੂਗਾ, ਧੋਖਾ ਕਰੂਗਾ, ਤੇ ਮਜੀਠੀਏ ਨੇ ਚੁੱਪ ਨਹੀਂ ਕਰਨਾ, ਕਿਉਂਕਿ ਮਜੀਠੀਏ ਇਹਨਾਂ ਦੀ ਬਦੌਲਤ ਤੁਰਿਆ ਫਿਰਦਾ। ਮੇਰੀ ਜ਼ਿੰਮੇਵਾਰੀ ਹੈ ਕਿ ਐਜ਼ ਆਪੋਜੀਸ਼ਨ ਲੀਡਰ ਜੋ ਸਰਕਾਰ ਨੇ ਵਾਅਦੇ ਕੀਤੇ ਆ, ਜੇ ਭਾਈ ਸਾਹਿਬ ਅਸੀਂ ਨਹੀਂ ਚੁੱਕਾਂਗੇ ਤੇ ਹੋਰ ਚੁੱਕਣੇ ਕਿਹਨੇ ਆ? ਅੱਜ ਪੰਜਾਬ ਦੇ ਕਿੰਨੇ ਲੀਡਰ ਨੇ ਜਿਹੜੇ ਸਰਕਾਰ ਨਾਲ ਟਕਰਾ ਕੇ ਰਾਜੀ ਨੇ? ਦੋ ਤਿੰਨ ਲੀਡਰ ਤੋਂ ਸਿਵਾਏ ਸਾਰਿਆਂ ਨੇ ਮੁੜ ਕੇ ਇਹਦੇ ਨਾਲ ਫਿਕਸਡ ਮੈਚ ਖੇਡਿਆ ਹੋਇਆ, ਸਮਝੌਤਾ ਕੀਤਾ ਹੋਇਆ। ਤਗੜੇ ਹੋ ਕੇ ਕੋਈ ਮੁੱਦਾ ਉਠਾਉਂਦੇ ਆ। ਅੱਜ ਪੰਜਾਬ ਦੇ ਕੋਨੇ-ਕੋਨੇ ਚੋਂ ਸਾਧ ਸੰਗਤ ਜੀ, ਤੁਹਾਡੀ ਐਡੀ ਕਿਰਪਾ ਹੈ ਕਿ ਪੰਜਾਬ ਦੇ ਕੋਨੇ-ਕੋਨੇ 'ਚ ਕਿਸੇ ਨਾਲ ਬੇਇਨਸਾਫੀ ਹੁੰਦੀ ਹੈ ਤੇ ਬੜੇ ਮਾਣ ਨਾਲ ਦਾਸ ਕੋਲ ਆਉਂਦਾ, ਕਿਉਂਕਿ ਉਹਨੂੰ ਪਤਾ ਕਿ ਇਹਨੇ ਨਾ ਸਰਕਾਰ ਅੱਗੇ ਝੁਕਣਾ ਨਾ ਲਿਫਣਾ, ਇਹਨੇ ਸੱਚ ਦਾ ਬਾਂਹ ਫੜਨੀ ਹੈ। ਔਰ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਜਿਹਨੂੰ ਤੁਸੀਂ ਇੰਨੀ ਵਾਰੀ ਐਮਐਲਏ ਬਣਾਇਆ, ਉਹਨੇ ਕਦੇ ਆਪਦੀ ਜ਼ਿੰਮੇਵਾਰੀ ਨਿਭਾਉਣ ਤੋਂ ਕੁਤਾਹੀ ਨਹੀਂ ਕੀਤੀ। ਹਿੱਕ ਤੇ ਠੋਕ ਕੇ ਤੁਹਾਡੇ ਜ਼ੋਰ ਤੇ ਜਾ ਕੇ ਸਰਕਾਰਾਂ ਨੂੰ ਮੈਂ ਸਵਾਲ ਕਰਦਾ ਰਿਹਾ। ਸਾਧ ਸੰਗਤ ਜੀ, ਆ ਭਾਵੇਂ ਪਰਿਵਾਰਕ ਮਸਲਾ, ਮੈਂ ਪਹਿਲਾਂ ਨਾ ਕਰਤੀ ਕਿ ਨਹੀਂ, ਮੈਂ ਬੇਟੀ ਦੀ ਗੱਲ ਨਹੀਂ ਕਰਨੀ, ਮਗਰ ਉਸ ਬੇਟੀ ਨੇ, ਸੀਰਤ ਕੌਰ ਨੇ, ਬੀਬਾ ਜੀ, ਭੈਣ ਜੀ ਤੁਹਾਨੂੰ ਨਹੀਂ ਪਤਾ, ਮੈਨੂੰ ਫੋਨ ਕਰਕੇ ਕਿਹਾ ਕਿ ਸਾਡੀ ਆਵਾਜ਼ ਚੁੱਕ। ਮੈਂ ਉਹਨੂੰ ਇਹ ਗੱਲ ਕਹੀ, ਮੈਂ ਇਹ ਤੁਹਾਡਾ ਪਰਿਵਾਰ ਦਾ ਮਾਮਲਾ, ਮੈਂ ਇਹ ਗੱਲ ਨਹੀਂ ਕਰਨੀ। ਮੈਨੂੰ ਉਹਨੇ ਇਹ ਗੱਲ ਕਹੀ ਕਿ ਤੁਸੀਂ ਭਾਜੀ ਮੈਂ ਸਾਡੀ, ਮੈਨੂੰ ਅੰਕਲ ਕਿਹਾ ਕਿ ਅੰਕਲ ਪਲੀਜ਼ ਮੇਰੀ ਗੱਲ ਨੂੰ ਕੰਸੀਡਰ ਕਰਿਓ, ਸਾਨੂੰ ਕੱਲੀ ਤੁਹਾਡੇ ਤੋਂ ਆਸ ਹੈ, ਹੋਰ ਕੋਈ ਲੀਡਰ ਅੱਜ ਭਗਵੰਤ ਅੱਗੇ ਬੋਲ ਕੇ ਰਾਜੀ ਕੋਈ ਨਹੀਂ। ਮੈਂ ਫੇਰ ਨਾ ਕਰਤੀ। ਮੈਨੂੰ ਚਾਰ ਦਿਨ ਬਾਅਦ ਫੇਰ ਫੋਨ ਆਇਆ, ਕਹਿੰਦੇ ਜੇ ਕਿਸੇ ਪੰਜਾਬ ਦੀ ਧੀ ਨਾਲ, ਬੇਟੀ ਨਾਲ ਬੇਇਨਸਾਫੀ ਹੋ ਰਹੀ ਹੋਵੇ, ਤੁਹਾਡਾ ਫਰਜ਼ ਕੀ ਬਣਦਾ ਗੁਰਸਿੱਖ ਵਜੋਂ? ਤੁਹਾਡਾ ਫਰਜ਼ ਬਣਦਾ ਆਵਾਜ਼ ਉਠਾਉਣੀ ਕਿ ਤੁਹਾਡਾ ਫਰਜ਼ ਬਣਦਾ ਸਰਕਾਰ ਅੱਗੇ ਡਰ ਕੇ ਬਹਿ ਜਾਣਾ? ਮੈਂ ਇਮਾਨਦਾਰੀ ਨਾਲ ਆਪਦੇ ਰੱਬ ਦੇ ਚਰਨਾਂ 'ਚ ਅਰਦਾਸ ਕੀਤੀ, ਮੈਂ ਸੱਚੇ ਪਾਤਸ਼ਾਹ ਸਹੀ ਕੰਮ ਕਰਾਇਓ। ਸੱਚ ਦਾ ਕੰਮ ਇਹ ਹੈ ਕਿ ਇਸ ਬੇਟੀ ਦੀ ਆਵਾਜ਼ ਬਣਨਾ, ਔਰ ਮੈਂ ਆਵਾਜ਼ ਦੇ ਰੂਪ 'ਚ ਉਹ ਉਹਦੀ ਗੱਲ ਲੋਕਾਂ ਤੱਕ ਲੈ ਕੇ ਗਿਆ। ਮੈਂ ਉਸ ਮੁੱਦੇ ਤੇ ਅੱਜ ਤੱਕ ਕਦੇ ਪੋਲਿਟਿਕਸ ਨਹੀਂ ਕੀਤੀ। ਮੇਰਾ ਕਹਿਣ ਦਾ ਭਾਵ, ਜੇ ਲੋਕੀ ਆਸ ਨਾਲ ਆਉਂਦੇ ਨੇ ਤੇ ਸਾਧ ਸੰਗਤ ਜੀ, ਤਿੰਨ ਕਰੋੜ ਆਬਾਦੀ ਹੈ ਪੰਜਾਬ ਦੀ। ਅੱਜ ਦਾਸ ਕੋਲ ਪੰਜਾਬ ਦੇ ਕੋਨੇ-ਕੋਨੇ ਚੋਂ ਆ ਨਹਿਰੀ ਪਟਵਾਰੀ ਦਾ ਮੁੱਦਾ ਹੋਇਆ, ਜਿਨ੍ਹਾਂ ਨੇ ਰਿਪੋਰਟ ਦਿੱਤੀ ਕਿ ਨਹਿਰੀ ਪਾਣੀ ਪਾਣੀ ਪਹੁੰਚ ਨਹੀਂ ਰਿਹਾ, ਉਹ ਮੇਰੇ ਕੋਲ ਆਏ ਔਰ ਮੈਨੂੰ ਕਹਿੰਦੇ ਸਾਡੀ ਆਵਾਜ਼ ਚੁੱਕੋ। ਮੈਂ ਉਹਨਾਂ ਦੀ ਵਿਚਾਰਿਆਂ ਦੀ ਆਵਾਜ਼ ਕਿਉਂ ਨਾ ਚੁੱਕਾਂ? ਜਿਨ੍ਹਾਂ ਨੇ ਸਹੀ ਰਿਪੋਰਟ ਦਿੱਤੀ ਉਹਨਾਂ ਨੂੰ ਸਸਪੈਂਡ ਕਰਤਾ ਢਾਈ ਸੌ ਨੂੰ, ਸਿਰਫ ਇਸ ਲਈ ਕਰਤਾ ਕਿ ਉਹ ਸਰਕਾਰ ਦਾ ਝੂਠੀ ਰਿਪੋਰਟ ਤੇ ਘੁੱਗੀ ਨਹੀਂ ਮਾਰਦੇ ਸਨ। ਸਰਕਾਰ ਚਾਹੁੰਦੀ ਸੀ ਇਹ ਗੱਲ ਕਹੋ ਕਿ ਟੇਲਾਂ ਤੱਕ ਸੌ ਪਰਸੈਂਟ ਪਾਣੀ ਜਾ ਰਿਹਾ। ਉਹ ਕਿਵੇਂ ਕਹਿ ਦੇਣ ਸੌ ਪਰਸੈਂਟ ਪਾਣੀ ਕਹਿਣਗੇ ਤੇ ਪਟਵਾਰੀ ਵੀ ਪਿੰਡਾਂ 'ਚੋਂ ਹੀ ਬਣ ਕੇ ਗਏ ਆ। ਪਿੰਡਾਂ ਵਾਲੇ ਲੋਕਾਂ ਨੇ ਸਵਾਲ ਕਰਨਾ ਕਿ ਸਾਡੇ ਤਾਂ ਪਾਣੀ ਪਹੁੰਚਦਾ ਨਹੀਂ, ਤੂੰ ਸੌ ਪਰਸੈਂਟ ਰਿਪੋਰਟ ਕਿੱਥੋਂ ਲਿਖਤੀ ਹੈ? ਕਹਿਣ ਦਾ ਭਾਵ ਕਿ ਇਹ ਜੇ ਬੜੇ ਧੱਕੇ, ਬੇਇਨਸਾਫੀ, ਜ਼ੁਲਮ ਮੌਜੂਦਾ ਸਰਕਾਰ ਕਰ ਰਹੀ ਹੈ, ਜਿਹਦੇ ਖਿਲਾਫ ਅੱਜ ਰਲ ਮਿਲ ਕੇ ਲੜਾਈ ਲੜਨੀ ਪੈਣੀ ਹੈ। ਮੈਂ ਧੰਨਵਾਦੀ ਹਾਂ ਸਤਿਕਾਰਯੋਗ ਸੰਗਤ ਦਾ ਕਿ ਮੈਂ ਤਾਂ ਉਦੋਂ ਹਲੇ ਅੰਦਰ ਸਾਂ, ਅੰਦਰ ਹੀ ਰਿਹਾ, ਲਗਭਗ ਇੱਕ ਅੱਧਾ ਦਿਨ ਹੀ ਤੁਹਾਡੇ ਦਰਸ਼ਨ ਹੋਏ ਤੇ ਤੁਸੀਂ ਫੇਰ ਵੀ ਬੀਬਾ ਜੀ ਨੂੰ ਵੱਡੀਆਂ ਵਧੀਆ ਵੋਟਾਂ ਨਾਲ ਜਿਤਾਇਆ। ਹੁਣ ਤਾਂ ਮੋਦੀ ਤਾਂ ਐਵੇਂ ਆਖੀ ਜਾਂਦਾ ਨਾ, double engine, double engine, double engine ਤਾਂ ਇੱਥੇ ਇਕੱਠਾ ਹੋ ਗਿਆ। ਪਹਿਲਾਂ ਆਹੀ ਜਿੱਤ ਜਿਹਨੂੰ ਤੁਸੀਂ ਜਿਤਾਇਆ ਉਹ ਵੀ, ਤੇ ਦੂਜਾ ਇੰਜਨ ਜਿਹੜਾ ਦੂਜੇ ਨੰਬਰ ਤੇ ਜਿਨ੍ਹਾਂ ਨੂੰ ਹਮੇਸ਼ਾ ਬੜੇ ਵੱਡੀ ਗਿਣਤੀ 'ਚ ਵੋਟਾਂ ਪੈਂਦੀ ਰਹੀ ਹੈ, ਉਹ ਵੀ ਅੱਜ ਸਾਡੇ ਕੋਲ ਬੈਠੇ ਆ। ਮੋਦੀ ਸਾਹਿਬ, ਤੁਹਾਡਾ ਇੰਜਨ ਉਂਜਨ ਤਾਂ ਅਸੀਂ ਫੇਲ ਕਰ ਦੇਣਾ। ਵੈਸੇ ਪੰਜਾਬੀਆਂ ਨੇ ਤੁਹਾਡੀਆਂ ਚੀਕਾਂ ਕਢਾਈਆਂ ਪਈਆਂ ਨੇ, ਜਿੱਥੇ ਜਾਂਦੇ ਨੇ ਮੈਨੂੰ ਲੱਗਦਾ ਸੌ ਬੰਦਾ ਨਹੀਂ ਹੁੰਦਾ ਅੱਗੇ, ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ ਆ। ਮੈਂ ਤਾਂ ਕਿਹਾ ਸੀ ਕਿ ਇਹਨਾਂ ਦੇ ਸਾਰੇ ਪ੍ਰੋਗਰਾਮ ਉੱਥੇ ਥਾਣੇ 'ਚ ਹੀ ਕਰਾ ਦਿਓ ਭਾਜਪਾ ਵਾਲਿਆਂ ਦੇ, ਜਾਂ ਪੁਲਿਸ ਲਾਈਨ 'ਚ ਕਰਾ ਦਿਓ। ਕਮਾਲ ਦੀ ਗੱਲ ਹੈ, ਜਿਨ੍ਹਾਂ ਅੰਨਦਾਤਾ ਜਿਹੜਾ ਦੇਸ਼ ਨੂੰ ਅਨਾਜ ਦਵੇ, ਦੋ ਪਰਸੈਂਟ ਤੋਂ ਘੱਟ ਰਕਬੇ ਦੀ ਵਾਹੀ, ਪੰਜਾਹ ਪਰਸੈਂਟ ਅਨਾਜ ਦੇ ਭੰਡਾਰ 'ਚ ਤੁਹਾਡਾ ਯੋਗਦਾਨ, ਦੋ ਪਰਸੈਂਟ ਆਬਾਦੀ, ਨੱਬੇ ਪਰਸੈਂਟ ਕੁਰਬਾਨੀ। ਜੇ ਦਿੱਲੀ 'ਚ ਝੰਡਾ ਝੂਲਦਾ ਨਾ ਜੀ ਸਾਧ ਸੰਗਤ ਜੀ, ਇਹ ਤੁਹਾਡੇ ਕਰਕੇ ਝੂਲਦਾ। ਜੇ ਫੂਡ ਸਿਕਿਉਰਿਟੀ ਉਹਦੇ ਤੁਹਾਡੇ ਕਰਕੇ ਆ। ਔਰ ਮੈਂ ਹੈਰਾਨ ਹੋ ਰਿਹਾ ਸੀ, ਬਿੱਟੂ ਔਰ ਹੰਸਰਾਜ ਹੰਸ ਕੀ ਬਿਆਨ ਦੇ ਰਿਹਾ ਕਿ ਸਾਡਾ ਮੌਕਾ ਆ ਲੈਣ ਦਿਓ, ਇੱਕ ਤਰੀਕ ਲੰਘ ਲੈਣ ਦਿਓ, ਤੁਹਾਨੂੰ ਉਹ ਸਬਕ ਸਿਖਾਵਾਂਗੇ ਕਿ ਤੁਸੀਂ ਯਾਦ ਕਰੋਗੇ। ਕਿਉਂ ਹਲੇ ਜਿਹੜਾ ਗੂਠੇ ਦੇ ਕੇ ਆਏ ਸੀ ਮੋਦੀ ਦੇ ਗਲ 'ਚ ਹਲੇ ਚੇਤੇ ਨਹੀਂ, ਇੱਥੇ ਜਿਹੜੇ ਹਾਰ ਪਾਏ ਸੀ ਉਹ ਗੱਲ ਚੇਤੇ ਨਹੀਂ। ਅੰਨਦਾਤਾ ਨਾਲ, ਦੇਸ਼ ਦੇ ਜੈ ਜਵਾਨ ਜੈ ਕਿਸਾਨ ਨੂੰ ਪਿਆਰ ਨਾਲ ਗੱਲ ਕਰੋ, ਉਹਨਾਂ ਦਾ ਸਤਿਕਾਰ ਕਰੋ। ਜਿਹੜਾ ਦੇਸ਼ ਲਈ ਮਿਟਦਾ ਹੈ, ਮਰ ਮਿਟ ਜਾਂਦਾ, ਦੇਸ਼ ਦੇ ਫੂਡ ਦੇ ਭੰਡਾਰ 'ਚ ਯੋਗਦਾਨ ਪਾਉਂਦਾ। ਮਗਰ ਅੱਜ ਉਹਨੂੰ ਡਰਾਉਣਾ, ਧਮਕਾਉਣਾ, ਉਹਦੇ ਨਾਲ ਇਹ ਜਿਹੀ ਸ਼ਬਦਾਵਲੀ ਵਰਤਣੀ ਕਿ ਸਟੇਟ ਦੀ ਮਸ਼ੀਨਰੀ ਦੇਸ਼ ਦੇ ਅੱਸੀ ਪਰਸੈਂਟ ਕਿਸਾਨਾਂ ਨੂੰ ਮਾਰ ਦੂ। ਜੇ ਕਿਸਾਨ ਮਰ ਜੂ ਤੇ ਖੇਤ ਮਜ਼ਦੂਰ ਵੀ ਮਰੂ, ਖੇਤ ਮਜ਼ਦੂਰ ਮਰੂ ਤੇ ਵਪਾਰੀ ਵੀ ਮਰੂ, ਜੇ ਵਪਾਰੀ ਮਰੂ ਤੇ ਦੇਸ਼ ਦੀ ਸਾਰੀ ਅਰਥ ਵਿਵਸਥਾ ਖਤਮ ਹੋ ਜੂ। ਕਿਤੇ ਵਿਚਾਰੋ, ਇਹ ਹੰਕਾਰੀ ਭਾਜਪਾ ਦੇ ਲੀਡਰ ਕਰਦੇ ਕੀ ਫਿਰਦੇ ਆ? ਅੱਜ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੇ ਆ, ਇੱਕ ਕਿੱਤੇ ਵਾਲੇ ਨੂੰ ਦੂਜੇ ਕਿੱਤੇ ਵਾਲੇ ਨਾਲ ਲੜਾਉਣਾ ਚਾਹੁੰਦੇ ਆ। ਇਸ ਲਈ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਵਾਸਤੇ ਸਾਰਿਆਂ ਨੇ ਇਕੱਤਰ ਹੋ ਕੇ, ਤਗੜੇ ਹੋ ਕੇ ਜੋਸ਼ੀ ਸਾਹਿਬ ਨੂੰ ਜਿਤਾਓ। ਹਾਂ, ਇਹ ਜ਼ਰੂਰ ਹੈ ਕਿ ਆ ਬਦਲਾਵ ਦੇ ਨਾਂ ਤੇ ਸਾਧ ਸੰਗਤ ਜੀ ਤੁਸੀਂ ਸਾਰੇ ਇੱਥੇ ਆਏ ਹੋ, ਇਹ ਦਸਤਾਰ ਕਿਹਦੀ ਬਖਸ਼ਿਸ਼ ਹੈ? ਇਹ ਦਸਤਾਰ ਕਿਹਦੀ ਬਖਸ਼ਿਸ਼ ਹੈ ਜੀ? ਅਕਾਲ ਪੁਰਖ ਦੀ, ਸੱਚੇ ਪਾਤਸ਼ਾਹ ਦੀ। ਤੇ ਜਿਹੜਾ ਮੁੱਖ ਮੰਤਰੀ ਇਹ ਦਸਤਾਰ ਦਾ ਸਤਿਕਾਰ ਨਾ ਕਰੇ, ਕੀ ਅਸੀਂ ਉਹਦਾ ਸਤਿਕਾਰ ਕਰ ਸਕਦੇ? ਜਿਹੜਾ ਮੁੱਖ ਮੰਤਰੀ ਆ ਪਾਣੀ ਦੀ ਬੋਤਲ ਪੀਤੀ, ਮੂੰਹ ਧੋਤਾ, ਉਹ ਜੂਠਾ ਪਾਣੀ ਸਿਰ 'ਚ ਪਾ ਲਿਆ, ਤੇ ਕੀ ਇਹ ਬੰਦਿਆਂ ਵਾਲੀ ਕਰਤੂਤ ਆ? ਕੀ ਇਹ ਸਤਿਕਾਰ ਹੈ ਦਸਤਾਰ ਦਾ? ਦੂਜੀ ਗਲਤੀ ਆ, ਮੈਂ ਇੱਕ ਵਾਲੀਬਾਲ ਦੀ ਮੈਚ ਖੇਡਣ ਡਿਆ ਸੀ, ਵੀਡੀਓ ਵਾਇਰਲ ਹੋਈ ਹੈ। ਸਾਧ ਸੰਗਤ ਜੀ, ਮੈਚ ਖੇਡਦਾ ਖੇਡਦਾ ਇਸ ਤਰ੍ਹਾਂ ਦਸਤਾਰ ਲਾ ਕੇ ਲਾਤੀ ਜਿਵੇਂ ਸਿਰ 'ਚ ਕੋਈ ਟੋਪੀ ਪਾਈ ਹੁੰਦੀ ਹੈ। ਕੀ ਇਹ ਦਸਤਾਰ ਦਾ ਸਤਿਕਾਰ ਹੈ? ਕੀ ਇਹ ਬਦਲਾਵ ਹੈ? ਔਰ ਜਿਹੜਾ ਮੁੱਖ ਮੰਤਰੀ ਮਾਂ ਦੀਆਂ ਝੂਠੀਆਂ ਸਹੁੰਆਂ ਖਾਵੇ, ਆਪਦੀ ਬੇਟੀ ਦੇ ਨਾ ਹੋ ਸਕਿਆ, ਸਾਧ ਸੰਗਤ ਜੀ ਕੀ ਉਹ ਤੁਹਾਡਾ ਕਦੇ ਬਣ ਸਕਦਾ? ਮੈਂ ਭੈਣ ਜੀ ਕੱਲ ਵੀ ਇਹ ਗੱਲ ਕਰ ਰਿਹਾ ਸਾਂ, ਕਮਾਲ ਦੀ ਗੱਲ ਹੈ, ਬਰਨਾਲੇ ਦੀ ਧਰਤੀ ਤੇ ਕੇਜਰੀਵਾਲ ਕੀ ਕਹਿ ਰਿਹਾ? ਕਹਿੰਦਾ ਜੀ ਕਿੱਡੀ ਕਿਤਨੀ ਬੜੀ ਕੁਰਬਾਨੀ ये bhagwant mann ने दी है कि उसने आज अपनी माता के सिर पे हाथ रख के ये सौं खाई है, कसम ली है कि आज के बाद ਸ਼ਰਾਬ ਨਹੀਂ ਪੀਊਗਾ। ਅੱਜ ਜਰਮਨੀ ਦੇ ਜਹਾਜ਼ ਤੋਂ ਲਾਹਤਾ ਉਹਨੂੰ, ਜਰਮਨੀ ਤੋਂ ਜਹਾਜ਼ ਨਹੀਂ ਚੜਨ ਦਿੱਤਾ ਕਿ ਵੱਧ ਖਾਧੀ ਪੀਤੀ ਹੈ, ਲੱਤਾਂ ਭਾਰ ਨਹੀਂ ਚੱਲਦੀਆਂ। ਕੀ ਇਹ ਬਦਲਾਵ ਹੈ?